ਹੋ ਜਾ ਕੇ ਹੋ ਗਿਆ, ਹੋ ਗਿਆ ਕੰਮ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਆਈਡੀਆ ਔਨ ਰੱਖੀ ਕੈਮਰਾ, ਕੈਮਰਾ ਔਨ ਰੱਖੀ ਜਗ੍ਹਾ।
ਆ ਜਾਂਦਾ।
ਫੜੋ ਇਹਨੂੰ।
ਆ ਫਾਰਮ ਖੋ ਕੇ ਭੱਜ।
ਫਿਰ ਕੋਈ ਗੱਲ ਰੌਲਾ ਨਹੀਂ ਪਾਉਣਾ, ਰੌਲਾ ਪਾਉਣਾ, ਫੜ ਲਓ, ਫੜ ਲਓ, ਨਹੀਂ ਕਰਨਾ।
ਕਾਗਜ਼ ਤੋਂ ਬੰਦਾ ਕੀ ਮਤਲਬ ਕਾਗਜ਼ ਖੋਹਣ ਦਾ?
ਆ
ਸ਼ਰੇਆਮ ਗੁੰਡਾਗਰਦੀ, ਬਿਲਕੁਲ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਆਰਗੇਨਾਈਜ਼ ਨਹੀਂ ਜੀ, ਦੇਖੋ, ਇਸੇ ਗੱਲ ਪਿੱਛੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਸੀ,
ਨਹੀਂ, ਤੁਸੀਂ ਆਹ ਬੰਦੇ ਹੁਣ ਉੱਥੋਂ ਬਾਹਰੋਂ ਆ ਕੇ,
ਕੋਈ ਬਾਹਰੋਂ ਬੰਦੇ ਆਣਗੇ ਜੀ,
ਮੈਂ ਤੁਹਾਨੂੰ ਪਹਿਲਾਂ ਹੀ ਆਖੀ ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜੀ ਜਿਹੜੇ ਬੰਦੇ ਹੈਗੇ ਆ।
ਵੀ ਕੱਢੋ ਬਾਹਰ ਦੀ ਬੰਦੇ। ਆਹ ਤੁਹਾਨੂੰ ਲਿਸਟ ਫਾਰਵਰਡ ਕੀਤੀ ਦੀ ਹੈ, 46 ਤੋਂ ਬਿਨਾਂ ਬਾਕੀ ਕੱਢ ਦਿਓ, ਕੱਢ ਦਿਓ।
ਨਹੀਂ ਨਹੀਂ ਜੀ, ਨਹੀਂ, ਇਹੀ ਮੈਂ ਤੁਹਾਨੂੰ ਤੁਸੀਂ ਆਖਿਆ ਜੋ ਪੋਲਿੰਗ ਹੋਊਗੀ ਉਦੋਂ ਚੱਲ ਜਾਣਗੇ।
ਇਹ ਤਾਂ ਹੁਣ ਬੰਦੇ ਬਾਹਰੋਂ ਪਲੈਨਡ ਆਏ ਆ ਜੀ, ਆ ਕੇ ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਨਹੀਂ ਨਹੀਂ, ਬਾਹਰੋਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਆਫੀਸਰ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਦੋਂ ਤੁਸੀਂ ਵਿੱਚ ਬਾਈ ਰੱਖਿਆ ਜੀ।
ਚਲੋ ਹੁਣ ਕੱਢ ਦਿਓ ਜੀ। ਹੁਣ ਸਾਨੂੰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ ਆ।
ਹੁਣ ਨਹੀਂ, ਇੱਕ ਹੁਣ ਤੁਸੀਂ ਪਹਿਲਾਂ ਪਰਮਿਸ਼ਨ ਲਓ, ਅਪਲਾਈ ਕਰ ਦਿਓ, ਪਰਮਿਸ਼ਨ ਲਓ।
ਉਹ ਅਪਲਾਈ ਕਰਤੀ ਜੀ। ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ।
46 ਤੁਸੀਂ ਕੱਢੋ, ਅਸੀਂ 46 ਨੂੰ ਆਇਡੈਂਟੀਫਾਈ ਨਹੀਂ ਕਰਦੇ ਜੀ, ਤੁਹਾਡੀ ਬੋਡੀ ਆਇਡੈਂਟੀਫਾਈ ਕਰੂਗੀ, ਪਹਿਲੀ ਗੱਲ ਹੈ।
ਅਸੀਂ ਤੁਹਾਨੂੰ
ਦੂਜੀ ਗੱਲ ਹੈ ਤੁਸੀਂ ਮਨਜ਼ੂਰ
ਤੁਸੀਂ ਐਂ ਕਰੋ ਜੀ, ਤੁਸੀਂ ਇੱਥੋਂ ਪੁੱਛ ਲਓ ਸਾਰੇ ਬੰਦਿਆਂ ਨੂੰ ਵੀ ਜਿਹੜੇ ਜਿਹੜੇ ਬੰਦੇ
ਸਾਰੇ ਨਹੀਂ ਜੀ, ਤੁਸੀਂ ਸਾਨੂੰ ਮੇਰੀ ਗੱਲ ਸੁਣਦੇ, ਮੈਂ ਅਮਰਜੀਤ ਸਿੰਘ ਲਿਖ ਕੇ ਦੇਤਾ, ਮੈਨੂੰ ਕੀ ਪਤਾ ਅਮਰਜੀਤ ਸਿੰਘ ਕੌਣ ਹੈ।
ਆਇਡੈਂਟੀ ਕਾਰਡ ਚੈੱਕ ਕਰ ਲਓ ਜੀ, ਆਧਾਰ ਕਾਰਡ ਚੈੱਕ ਕਰੋ ਸਰ।
ਜਿਹੜੀ ਐਸੋਸੀਏਸ਼ਨ ਕਰਾ, ਇੱਕ ਮਿੰਟ, ਉਹ ਐਸੋਸੀਏਸ਼ਨ ਦਾ ਕੰਮ ਆ, ਸਾਡਾ ਕੰਮ ਨਹੀਂ ਗਾ ਜੀ।
ਆਧਾਰ ਕਾਰਡ ਐਸੋਸੀਏਸ਼ਨ ਦਾ ਕੋਈ ਪਾਰਟ ਨਹੀਂ ਹੁੰਦਾ। ਆਧਾਰ ਕਾਰਡ ਹੈ, ਜਦੋਂ ਆਪਾਂ ਇਲੈਕਸ਼ਨ ਵੀ ਦਿੰਦੇ ਆ, ਇਲੈਕਸ਼ਨ ਕੋਡ ਤੇ ਹੀ ਹੁੰਦਾ ਇਲੈਕਸ਼ਨ।
ਨਹੀਂ ਜੀ, ਉਹ ਆਰਗੇਨਾਈਜ਼ ਜਿਹੜੀ ਆਰਗੇਨਾਈਜੇਸ਼ਨ ਕਰਵਾ ਰਹੀ ਉਹ ਚੈੱਕ ਕਰੋ।
ਸਰ, ਆਧਾਰ ਕਾਰਡ ਤੁਸੀਂ ਬੰਦੇ ਸਾਰੇ ਤੁਸੀਂ ਇੱਕ ਵਾਰੀ ਡੀਐਸਪੀ ਸਾਹਿਬ, ਇੱਕ ਵਾਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਅਨਾਉਂਸ ਕਰ ਦਿਓ ਵੀ ਜਿਹੜੇ ਵੋਟਰ ਨਹੀਂ ਉਹ ਬਾਹਰ ਚਲੇ ਜਾਣ।
ਨਹੀਂ ਜੀ, ਤੁਸੀਂ ਮੇਰੇ ਤਾਂ ਇੱਕ ਤਾਂ ਮਨਜ਼ੂਰੀ, ਇੱਕ ਮਨਜ਼ੂਰੀ ਲਿਆਓ, ਇੱਕ ਤਾਂ ਮਨਜ਼ੂਰੀ ਲਿਆਓ ਜੀ। ਨਹੀਂ ਜੀ, ਵੋਟਰ ਨਹੀਂ, ਤੁਸੀਂ ਮਨਜ਼ੂਰੀ ਲਿਆਓ ਜੀ ਪਹਿਲਾਂ।
ਇੱਕ ਵਾਰੀ ਕਹੋ, ਤੁਸੀਂ ਸਾਰਿਆਂ ਨੂੰ ਬੇਨਤੀ ਕਰੋ ਵੀ ਤੁਸੀਂ ਵੇਖੋ ਯਾਰ, ਐ ਨਾ ਕਰੋ ਤੁਸੀਂ।
ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਜੀ, ਪਹਿਲਾਂ ਤੁਸੀਂ ਪਰਮਿਸ਼ਨ ਲਓ। ਨਹੀਂ ਜੀ, ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਗਾ ਜੀ ਇਹ।
ਇਹਨੂੰ ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ, ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ, ਪ੍ਰਾਈਵੇਟ ਕੰਮ ਹੈ। ਬੰਦੇ ਆ ਕੇ ਗੁੰਡਾਗਰਦੀ ਕੱਢ ਦਿਓ।
ਨਹੀਂ ਗੁੰਡਾ, ਇਹੀ ਮੈਂ ਤੁਹਾਨੂੰ ਆਖਿਆ ਜੋ ਪੋਲਿੰਗ ਹੋਊਗੀ ਉਦੋਂ ਚੱਲ ਜਾਣਗੇ।
ਇਹ ਤਾਂ ਹੁਣ ਬੰਦੇ ਬਾਹਰੋਂ ਪਲੈਨਡ ਆਏ ਆ
ਨਹੀਂ
ਇਹ ਬੰਦੇ
ਜੀ,
ਨਹੀਂ ਨਹੀਂ, ਬਾਹਰੋਂ
ਬਾਹਰੋਂ ਮੰਗਾਏ ਗੁੰਡਾਗਰਦੀ ਕਰਨਗੇ।
ਆ ਕੇ ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਆਫੀਸਰ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਦੋਂ ਤੁਸੀਂ ਵਿੱਚ ਬਾਈ ਰੱਖਿਆ ਜੀ।
ਚਲੋ ਹੁਣ ਕੱਢ ਦਿਓ ਜੀ। ਹੁਣ ਸਾਨੂੰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ ਆ।
ਉਹ ਨਹੀਂ, ਇੱਕ ਮਿੰਟ, ਹੁਣ ਤੁਸੀਂ ਪਹਿਲਾਂ ਉਹ ਪਰਮਿਸ਼ਨ ਲਓ, ਅਪਲਾਈ ਕਰ ਦਿਓ, ਪਰਮਿਸ਼ਨ ਲਓ।
ਉਹ ਅਪਲਾਈ ਕਰਤੀ ਜੀ। ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ।
46 ਤੁਸੀਂ ਕੱਢੋ, ਅਸੀਂ 46 ਨੂੰ ਆਇਡੈਂਟੀਫਾਈ ਨਹੀਂ ਕਰਦੇ ਜੀ, ਤੁਹਾਡੀ ਬੋਡੀ ਆਇਡੈਂਟੀਫਾਈ ਕਰੂਗੀ ਜੀ, ਪਹਿਲੀ ਗੱਲ ਹੈ।
ਅਸੀਂ ਤੁਹਾਨੂੰ
ਦੂਜੀ ਗੱਲ ਹੈ ਤੁਸੀਂ ਮਨਜ਼ੂਰੀ ਲੈ ਲਓ।
ਤੁਸੀਂ ਐਂ ਕਰੋ ਜੀ, ਤੁਸੀਂ ਇੱਥੋਂ ਪੁੱਛ ਲਓ ਸਾਰੇ ਬੰਦਿਆਂ ਨੂੰ ਵੀ ਜਿਹੜੇ ਜਿਹੜੇ ਬੰਦੇ
ਸਾਰੇ ਨਹੀਂ ਜੀ, ਤੁਸੀਂ ਸਾਨੂੰ ਮੇਰੀ ਗੱਲ ਸੁਣੋ, ਅਮਰਜੀਤ ਸਿੰਘ ਲਿਖ ਕੇ ਦੇਤਾ,
ਆਇਡੈਂਟੀ ਕਾਰਡ ਚੈੱਕ ਕਰ ਲਓ ਜੀ, ਆਧਾਰ ਕਾਰਡ ਚੈੱਕ ਕਰੋ। ਸਰ, ਆਧਾਰ ਕਾਰਡ ਐਸੋਸੀਏਸ਼ਨ ਦਾ ਕੋਈ ਕਾਰਡ ਨਹੀਂ ਹੁੰਦਾ।
ਉਹ ਐਸੋਸੀਏਸ਼ਨ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ ਜੀ।
ਆਧਾਰ ਕਾਰਡ ਹੈ, ਜਦੋਂ ਆਪਾਂ ਇਲੈਕਸ਼ਨ ਵੀ ਦਿੰਦੇ ਆ, ਇਲੈਕਸ਼ਨ ਕੋਡ ਤੇ ਹੀ ਹੁੰਦਾ ਇਲੈਕਸ਼ਨ।
ਨਹੀਂ ਜੀ, ਉਹ ਆਰਗੇਨਾਈਜ਼ ਜਿਹੜੀ ਆਰਗੇਨਾਈਜੇਸ਼ਨ ਕਰਵਾ ਰਹੀ, ਉਹ ਚੈੱਕ ਕਰੋ।
ਸਰ, ਆਧਾਰ ਕਾਰਡ ਤੁਸੀਂ ਬੰਦੇ ਸਾਰੇ ਤੁਸੀਂ ਇੱਥੇ ਇੱਕ ਵਾਰੀ ਡੀਐਸਪੀ ਸਾਹਿਬ, ਇੱਕ ਵਾਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਅਨਾਉਂਸ ਕਰ ਦਿਓ ਵੀ ਜਿਹੜੇ ਵੋਟਰ ਨਹੀਂ ਉਹ ਬਾਹਰ ਚਲੇ ਜਾਣ।
ਨਹੀਂ ਜੀ, ਤੁਸੀਂ ਪਹਿਲਾਂ ਤਾਂ ਇੱਕ ਤਾਂ ਮਨਜ਼ੂਰੀ ਇੱਕ ਤਾਂ ਮਨਜ਼ੂਰੀ ਲਿਆਓ। ਨਹੀਂ ਜੀ, ਵੋਟਰ ਨਹੀਂ, ਤੁਸੀਂ ਮਨਜ਼ੂਰੀ ਲਿਆਓ ਜੀ ਪਹਿਲਾਂ।
ਇੱਕ ਵਾਰੀ ਕਹੋ। ਤੁਸੀਂ ਸਾਰਿਆਂ ਨੂੰ ਬੇਨਤੀ ਕਰੋ ਵੀ ਨਹੀਂ ਵੇਖੋ, ਐ ਨਾ ਕਰੋ ਤੁਸੀਂ।
ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਜੀ, ਪਹਿਲਾਂ ਤੁਸੀਂ ਪਰਮਿਸ਼ਨ ਲਿਆਓ।
ਇਹਨੂੰ ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ, ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ।
ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਗਾ ਜੀ ਇਹ।
ਪ੍ਰਾਈਵੇਟ ਕੰਮ ਹੈ, ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ?
ਨਹੀਂ, ਗੁੰਡਾ ਨਹੀਂ, ਚਲੋ ਕੋਈ, ਤੁਸੀਂ ਮਨਜ਼ੂਰੀ ਲਿਆਓ ਜੀ, ਤੁਸੀਂ ਪਰਮਿਸ਼ਨ ਲਿਆਓ।
ਇਹ ਕੀ ਤਰੀਕਾ ਹੈ? ਇਹ ਪ੍ਰਸ਼ਾਸਨ ਦਾ ਕੀ ਤਰੀਕਾ ਜੀ? ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਨਹੀਂ ਜੀ, ਪਰਮਿਸ਼ਨ ਲਿਆਓ ਜੀ।
ਵੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਾਨੂੰਨ ਨੂੰ ਪਾਲਣਾ ਕਰਾਓ, ਤੁਸੀਂ ਇਸ ਤਰ੍ਹਾਂ ਨਾ ਕਰੋ।
ਨਹੀਂ ਨਹੀਂ ਨਹੀਂ, ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ ਲਿਆ ਦਿਓ ਜੀ।
ਫਿਰ ਤੁਸੀਂ ਜਿਹੜੇ ਬੰਦੇ ਤੇ ਕਰੇ ਆ, ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਪੁਲਿਸ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਅਸੀਂ ਕਰਵਾ ਦਿੰਦੇ, ਤੁਸੀਂ ਸਾਨੂੰ ਲਿਸਟ ਦਿਓ ਜੀ, ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਹੋਣਗੇ।
ਤੁਸੀਂ ਹੁਣ ਬੇਨਤੀ ਹੈ ਤੁਹਾਨੂੰ, ਅਸੀਂ ਤੁਹਾਨੂੰ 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 ਆਬਜ਼ਰਵਰ
ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ, ਜਿਹੜੇ ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ, ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਬੰਦਾ।
ਇੱਥੇ ਬੈਠੇ ਆਬਜ਼ਰਵਰਾਂ ਨੇ ਨਹੀਂ ਜੀ, ਨਹੀਂ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ।
ਹਾਂ, ਨਹੀਂ ਨਹੀਂ, ਫਿਰ ਸਾਨੂੰ ਨਹੀਂ ਨਾ ਪਤਾ ਜੀ। ਫਿਰ ਤੁਸੀਂ ਆਇਡੈਂਟੀਫਾਈ ਕਰਨੇ ਜੀ ਬੰਦੇ, ਅਸੀਂ ਨਹੀਂ ਆਇਡੈਂਟੀਫਾਈ ਕਰਨਾ।
ਅਸੀਂ ਆਇਡੈਂਟੀਫਾਈ ਕਰੀ ਜਾਂਦੇ ਹਾਂ ਜਿਹੜੇ ਜਿਹੜੇ ਹੈ ਨਹੀਂ।
ਤੁਸੀਂ ਆਇਡੈਂਟੀਫਾਈ, ਤੁਹਾਨੂੰ ਮੈਂ ਪਹਿਲਾਂ ਕਹਿ ਤਾ ਸੀ ਆਇਡੈਂਟੀਫਾਈ ਕਰੋ ਬੰਦੇ ਆਪਦੇ।
ਚਲੋ ਵੀ ਜਿਹੜੇ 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 ਬੰਦੇ ਮੈਂਬਰ ਨਹੀਂ 46 ਤੋਂ ਬਿਨਾਂ ਸਾਰੇ ਬਾਹਰ ਚੱਲੋ ਜੀ।
ਤੇ ਯਾਰ ਇੱਕ ਬਿਨਾਂ ਮਨਜ਼ੂਰੀ ਠੀਕ ਹੈ ਜਿਹੜੀ ਗੱਲ ਆ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
ਬਾਕੀ ਬਾਹਰ ਚਲੋ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
ਚਲੋ ਲਾਲੀ, ਬਾਹਰ ਚਲੋ ਸਾਰੇ ਜਣੇ।
ਹਾਂ, ਏਦਾਂ ਕਰ ਲਓ, ਪਹਿਲਾਂ
ਹਾਂ,
ਆ ਚਲੋ ਆਓ।
ਸਾਰੇ ਬਾਹਰ ਪਹਿਲਾਂ ਸਾਰੇ ਬਾਹਰ ਕਰੋ ਜੀ, ਸਾਰੇ ਬਾਹਰ ਕਰਾ ਦਿਓ ਜੀ,
46 ਤੋਂ ਬਿਨਾਂ ਜਿਹੜੇ ਨਹੀਂ, ਜਿਹੜੇ ਜਿਹੜੇ ਅਸੀਂ
ਮਿੱਡੀਗੇਟ ਸਾਹਿਬ, ਕੀ ਗੱਲ ਹੋਈ ਹੈ?
ਕੀ ਗੱਲ ਹੋ ਗਈ ਜੀ
ਦੇਖੋ, ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ।
ਬਾਹਰ ਕਰ ਦਿਓ ਯਾਰ ਬੰਦੇ
ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ 23 ਜ਼ਿਲ੍ਹੇ ਨੇ ਪੰਜਾਬ ਦੇ ਤੇ 46 ਉਹਨਾਂ ਦੇ ਵੋਟਰ ਹੁੰਦੇ ਆ ਔਰ ਉਹਨਾਂ ਦੀ ਚੋਣ ਉਹ 46 ਵੋਟਰ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ ਸਟੇਜ ਤੇ ਕੌਣ ਕਿਹਨੇ ਕੀਤੀ ਗੁੰਡਾਗਰਦੀ?
ਅੱਜ 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੀ ਆ, ਕੌਣ ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਕੁਝ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ, ਕੋਈ ਡੀਐਸਪੀ,
ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਵੀਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ ਜੇ ਪਰਮਿਸ਼ਨ। ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਜਿਹੜੀ
ਅੱਜ ਇਲੈਕਸ਼ਨ ਇੱਥੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਹੋ ਰਹੀ ਸੀ, ਉਹਦੇ 'ਚ ਸਾਰਾ ਪ੍ਰੋਸੈਸ ਮੁਕੰਮਲ ਹੋ ਗਿਆ ਸੀ ਤੇ ਇਸ ਤੋਂ ਬਾਅਦ ਕਾਗਜ਼ਾਂ ਦੀ ਜਿਹੜੀ ਪੜਤਾਲ ਤੇ ਵਾਪਸੀ ਸੀ ਤੇ ਉੱਥੇ ਦੇਖਿਆ ਕਿ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਨੂੰ ਦੱਸਿਆ ਵੀ ਕਿ ਨਹੀਂ, ਸਾਡਾ ਨਹੀਂ ਬਣ ਰਿਹਾ, ਦੂਜੇ ਸਾਰੇ ਅਹੁਦੇਦਾਰ ਬਣ ਰਹੇ ਆ। ਤਾਂ ਮੈਂ ਸਮਝਦਾ ਕਿ ਇੱਕ ਬਹੁਤ ਜਿਹੜੀ ਗੈਰ ਕਾਨੂੰਨੀ ਗੁੰਡਾਗਰਦੀ ਵਾਲੀ ਗੱਲ ਆ ਕੇ ਉਹਨਾਂ ਨੂੰ ਜੀ ਤੁਸੀਂ ਗਲਤ ਕੰਮ ਕਰ ਰਹੇ ਹੈ ਜੀ, ਕੀ ਕਰ ਰਹੇ ਹੈ, ਹੱਥੋਂ ਪਾਈ ਹੋ ਕੇ ਜਿਹੜੇ ਉਹ ਫਾਰਮ ਜਿਹੜੇ ਖੋਹਦੇ ਸੀ, ਕੁਛ ਖੋਹ ਕੇ ਲੈ ਗਏ, ਕੁਛ ਅਸੀਂ ਰੋਕ ਲਏ। ਸੋ ਇਹਦੀ ਅਸੀਂ ਨਿੰਦਿਆ ਕਰਦੇ ਹਾਂ, ਗਲਤ ਗੱਲ ਹੈ।
ਕੀ ਚੋਣ ਹੋਊਗੀ ਜੀ ਹੁਣ?
ਸਟੇਟ ਦੇ ਵਿੱਚ ਅਮਨ ਕਾਨੂੰਨ ਦੇ ਨਾਲ ਸਾਰੀ ਗੱਲ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਸਗੋਂ ਇਹੋ ਜਿਹੀ ਗੱਲ ਤੇ ਸਪੋਰਟ ਕਰਨਾ ਚਾਹੀਦਾ ਵੀ ਚਾਹੇ VOTING ਹੋਵੇ, ਚਾਹੇ ਸਰਬਸੰਮਤੀ ਨਾਲ ਹੋਵੇ।
ਚੋਣ ਹੋਊਗੀ?
ਆਹ ਤਾਂ ਪਹਿਲੀ ਵਾਰ ਦੇਖਿਆ ਵੀ ਇਸ ਤਰ੍ਹਾਂ ਦਾ।
ਪੁਲਿਸ ਵੀ ਲੱਗੀ ਹੋਈ ਸੀ, ਤੁਹਾਨੂੰ ਲੱਗਦਾ ਪੁਲਿਸ ਵਾਲਿਆਂ ਨੇ ਕੁਛ?
ਪੁਲਿਸ ਸਪੋਰਟ ਵਾਸਤੇ ਸੀ ਜੀ ਉਹਨਾਂ ਦੇ ਵੀ ਹਾਂ ਤੁਸੀਂ ਐਂ ਕਰ ਲਿਓ, ਅਸੀਂ ਤਾਂ ਕਰ ਨਹੀਂ ਸਕਦੇ, ਵੀ ਤੁਸੀਂ ਆਹ ਚੀਜ਼ ਕਰ ਲਿਓ ਬਸ, ਅਸੀਂ ਉਹ ਤੋਂ ਬਾਅਦ ਕਹਿ ਦਾਂਗੇ ਵੀ ਕੈਂਸਲ ਕੈਂਸਲ ਕੈਂਸਲ।
ਚੋਣ ਲੱਗਦਾ ਵੀ ਹੁਣ ਹੋਊਗੀ ਜੀ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਅੱਗੇ, ਜੋ ਵੀ ਸਾਰੇ ਮੀਟਿੰਗ ਕਰਦੇ ਹਾਂ ਵੀ ਕੀ ਕਰਨਾ ਇਹ ਤੋਂ ਬਾਅਦ।
ਪਹਿਲਾਂ ਵੀ ਮੁਲਕ ਦੇ ਪਹਿਲਾਂ ਵੀ ਚੋਣਾਂ ਹੁੰਦੀਆਂ ਰਹੀਆਂ ਕਦੇ 70 ਸਾਲਾਂ 'ਚ ਕਦੇ ਐ ਜਿਹਾ ਦੇਖਿਆ ਕਦੇ ਹੋਇਆ?
ਨਾ, ਬਿਲਕੁਲ ਨਹੀਂ, ਆਹ ਦੇਖਿਆ ਹੀ ਹੈ ਤੁਸੀਂ।
ਹਾਂ,
ਹਾਂ, ਬਹੁਤ ਬਹੁਤ ਮਾੜੀ ਗੱਲ ਹੈ ਜੀ, ਗਲਤ ਗੱਲ ਹੈ।
ਵੱਡਾ ਬਦਲਾਅ ਹੋਇਆ ਲੱਗਦਾ ਕੋਈ?
ਬਸ ਆਪ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਲੈ ਕੇ ਭੱਜ ਜਾਂਦਾ ਹੈਗਾ।
ਨਹੀਂ, ਕਾਗਜ਼ ਨਹੀਂ, ਦੇਖੋ ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ ਕੋਈ ਲੈਣਾ ਦੇਣਾ ਨਹੀਂ।
ਹਾਂਜੀ। ਨਹੀਂ ਨਹੀਂ, ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ ਉਹਦਾ।
ਦੇਖੋ, ਇੱਦਾਂ ਨਾ, ਅਸੀਂ ਆਰਗੇਨਾਈਜੇਸ਼ਨ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਅਸੀਂ ਪੋਲਿੰਗ ਜਦੋਂ 2 ਕੁ ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ।
ਅੱਛਾ ਜੀ।
ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਸਾਡਾ ਉਹ ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।